ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਣੇ ਘਰ ਵਿੱਚ ਪਰਿਵਾਰ ਨਾਲ ਖੁਸ਼ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸਾਡੀ ਆਲੂਆਂ ਤੇ ਆ। ਤਿੰਨ ਚਾਰ ਵੀਡੀਓ ਹੋ ਗਈਆਂ ਸਾਡੀ ਆਲੂਆਂ ਤੇ। ਉਹਦਾ ਇਹ ਕਾਰਨ ਆ ਵੀ ਮਤਲਬ ਆਲੂ ਮੈਂ ਜ਼ਿਆਦਾ ਇਕੱਠੇ ਲੈ ਆਂਦੇ ਸੀ, ਉਹਦਾ ਸਸਤੇ ਵੀ ਕਾਫੀ, ਮੈਂ ਇਕੱਠੇ ਲੈ ਆਂਦੇ ਤੇ ਉਹ ਖਰਾਬ ਹੋਣੇ ਸ਼ੁਰੂ ਹੋ ਗਏ ਸੀ ਤੇ ਉਹ ਥੋੜ੍ਹੇ ਖਰਾਬ ਹੋਣੇ ਸ਼ੁਰੂ ਹੋ ਗਏ। ਤੇ ਸਾਡੇ ਬੱਚੇ ਕਦੀ ਚਿਪਸ ਬਣਾ ਲਏ, ਕਦੀ ਉਹਨਾਂ ਦੇ ਫਿੰਗਰ ਜਿਹੇ ਬਣਾ ਲੈਂਦੇ। ਤੇ ਕੋਈ ਤੇ ਖਾਣ ਪੀਣ ਦੀ ਵੀਡੀਓ ਬਣ ਜਾਂਦੀ ਆ ਤੇ ਕੋਈ ਦੀ ਨਹੀਂ ਬਣਦੀ, ਤੇ ਥੋੜ੍ਹਾ ਜਿਹਾ ਕੰਮ ਕਾਰ ਦੇ ਰੁਝੇਵੇਂ ਹੋ ਜਾਂਦੇ ਆ। ਤੇ ਅੱਜ ਦੀ ਵੀਡੀਓ 'ਚ ਬਣਾ ਰਹੇ ਆਪਾਂ ਆਲੂ ਭੁਜੀਆ। ਹਾਂਜੀ, ਆਲੂ ਭੁਜੀਆ ਬਣਾਵਾਂਗੇ ਬਿਲਕੁਲ ਦੇਸੀ ਤਰੀਕੇ ਨਾਲ, ਬਿਲਕੁਲ ਸਿੰਪਲ ਮਸਾਲਿਆਂ ਨਾਲ। ਸਵਾਦ ਬਹੁਤ ਬਣਦਾ। ਤੇ ਇੱਕ ਇਹ ਆ ਵੀ ਚੀਜ਼ ਚੰਗੀ ਬਣਦੀ ਘਰੇ, ਤਾਜ਼ੀ ਬਣਦੀ, ਸ਼ੁੱਧ ਬਣਦੀ ਆ। ਤੇ ਉਹਦੇ ਵਾਸਤੇ ਕੀ ਕੀ ਚਾਹੀਦਾ, ਆਜੋ ਇੱਕ ਆਪਾਂ ਝਾਤ ਮਾਰ। ਇਹ ਆ ਜੀ ਆਲੂ, ਇਹ ਆਲੂ ਆਪਾਂ ਪਹਿਲਾਂ ਉਬਾਲ ਲਏ ਸੀ ਤੇ ਆਲੂ ਆਪਾਂ ਪਹਿਲੇ ਉਬਾਲਣੇ ਚਾਹੀਦੇ, ਕਿਉਂਕਿ ਤਾਜ਼ੇ ਆਲੂ ਗਰਮ ਹੁੰਦੇ ਅੰਦਰ ਤੱਕ ਤੇ ਉਹਦਾ ਭੁਜੀਆ ਇੰਨਾ ਵਧੀਆ ਨਹੀਂ ਬਣਦਾ। ਇਹ ਦੇਖੋ ਤੁਸੀਂ ਹਰੇ ਹਰੇ ਨਾ, ਤੇ ਇਹ ਮੈਂ ਕੱਟੇ ਅੰਦਰੋਂ ਚੰਗੇ, ਬਾਹਰੋਂ ਬਾਹਰੋਂ ਹਰੇ ਹਰੇ ਆ ਤੇ ਥੋੜ੍ਹੇ ਮਤਲਬ ਜਾਂ ਹਰੇ ਪੁੱਟੇ ਉਹਨਾਂ ਜੋ ਕੁਝ ਵੀ ਕਰਨੇ ਆ। ਇਹ ਆ ਲਏ ਆਪਾਂ ਉਬਲੇ ਆਲੂ, 8 ਤੋਂ 10 ਆਲੂ ਆ। ਇਹ ਲਿਆ ਜੀ ਆਪਾਂ ਅੱਧੀ ਕੌਲੀ ਵੇਸਣ, ਇਹ ਆਲੂਆਂ 'ਚ ਪਊਗਾ, ਓਨਾ ਆਪਾਂ ਤੁਹਾਡੇ ਸਾਹਮਣੇ ਪਾਵਾਂਗੇ। ਇਹ ਲਈ ਜੀ ਆਪਾਂ ਹਲਦੀ 1 ਚਮਚ। ਇਹ ਲਿਆ ਜੀ ਆਪਾਂ ਚਾਟ ਮਸਾਲਾ, ਜਿਹਨੂੰ ਅੰਬਚੂਰਾ ਵੀ ਕਹਿ ਦਿੰਦੇ, ਖੱਟੇ ਵਾਸਤੇ। ਇਹ ਗਰਮ ਮਸਾਲਾ ਆਪਣਾ ਘਰ ਦਾ ਹੀ ਯੂਜ਼ ਕਰ ਰਹੇ ਆਂ। ਤੇ ਇਹ ਲੂਣ ਆ ਸਵਾਦ ਅਨੁਸਾਰ। ਇਹ ਲਿਆ ਜੀ ਆਪਾਂ ਕੱਦੂਕਸ, ਨਾਲ ਲਈ ਆਪਾਂ ਥਾਲੀ, ਇਹਦੇ ਵਿੱਚ ਆਪਾਂ ਆਲੂ ਆਪਣੇ ਜਿਹੜੇ ਉਹ ਕਰਾਂਗੇ, ਕੱਦੂਕਸ ਕਰਾਂਗੇ। ਦੂਜੀ ਗੱਲ ਮਿੱਤਰ ਪਿਆਰੋ, ਇਹਨੂੰ ਕੱਦੂਕਸ ਹੀ ਕਿਉਂ ਕਿਹਾ ਜਾਂਦਾ? ਕਿਉਂਕਿ ਕਿੰਨੇ ਇਹਦੇ ਵਿੱਚ ਫੀਚਰ ਦਿੱਤੇ ਆ। ਗਾਜਰਾਂ ਵੀ ਆਪਾਂ ਕਰਦੇ ਆਂ, ਪਨੀਰ ਵੀ ਕਰਦੇ ਆਂ, ਮੂਲੀ ਵੀ ਕਰਦੇ ਆਂ, ਪਰ ਕਿਹਾ ਇਹਨੂੰ ਕੱਦੂਕਸ ਜਾਂਦਾ ਵਾ, ਇਹਦਾ ਪਤਾ ਨਹੀਂ ਕੀ। ਜੇ ਕਿਸੇ ਮਿੱਤਰ ਪਿਆਰੇ ਨੂੰ ਪਤਾ ਹੋਵੇ, ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਆਪਾਂ ਜ਼ਿਆਦੀਆਂ ਗੱਲਾਂ ਨਾ ਕਰੀਏ ਤੇ ਇਹਨੂੰ ਆਪਾਂ ਕੱਦੂਕਸ ਕਰਦੇ ਆਂ। ਤੇ ਕੱਦੂਕਸ ਦਾ ਮਤਲਬ ਇਹ ਕਰਨ ਦਾ ਮਤਲਬ ਇਹ ਆ ਵੀ ਆਲੂ 'ਚ ਕੋਈ ਗੰਢ ਜਿਹੀ ਨਾ ਰਵੇ, ਮੁਲਾਇਮ ਆਪਣਾ ਆਲੂ ਗ੍ਰੇਟ ਜਿਹਾ ਹੋਵੇ, ਇਸ ਕਰਕੇ ਆਪਾਂ ਕੱਦੂਕਸ ਕਰ ਰਹੇ ਆਂ। ਜਿੰਨਾ ਆਪਾਂ ਇਹਨੂੰ ਕਰੀਏ ਨਾ, ਤੇ ਉਹ ਬਦੋ ਬਦੀ ਵਿੱਚ ਗੰਢ ਜਿਹੀ ਰਹਿ ਜਾਂਦੀ ਆ, ਇਸ ਕਰਕੇ ਇਹ ਕਰਨਾ ਜ਼ਰੂਰੀ ਆ। ਤੇ ਆਪਾਂ ਹੁਣ ਸਾਰੇ ਆਲੂ ਕੱਦੂਕਸ ਕਰ ਲੈਂਦੇ ਆ। ਆਪਾਂ ਇਹ ਆਲੂ ਆਪਾਂ ਸਾਰੇ ਕੱਦੂਕਸ ਕਰ ਲਏ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜਾ ਆਪਾਂ ਅੱਧੀ ਕੌਲੀ ਲਿਆ ਵੇਸਣ, ਉਹ ਪਾ ਦਾਂਗੇ। 2 ਕੁ ਚਮਚ ਰੱਖ ਲਾਂਗੇ, ਬਾਅਦ ਚ ਐਡਜਸਟ ਕਰਾਂਗੇ, ਬਾਅਦ ਚ ਪਾਵਾਂਗੇ। ਤੇ ਨਾਲ ਪਾਵਾਂਗੇ ਕਲਰ ਵਾਸਤੇ, ਰੰਗ ਵਾਸਤੇ ਹਲਦੀ। ਆਪਾਂ ਇਹ ਅੰਬਚੂਰੇ ਦਾ 1 ਚਮਚ ਲਿਆ ਚਾਟ ਮਸਾਲੇ ਦਾ, ਇਹ ਪਾ ਦਾਂਗੇ ਆਪਾਂ ਖੱਟੇ ਵਾਸਤੇ, ਖੱਟਾ ਮਿੱਠਾ ਟੇਸਟ ਵਧੀਆ ਆਊਗਾ ਭੁਜੀਏ ਦਾ। 1 ਚਮਚ ਆਪਾਂ ਪਾ ਦਾਂਗੇ ਇਹ ਗਰਮ ਮਸਾਲੇ ਦਾ। ਤੇ ਸਵਾਦ ਅਨੁਸਾਰ ਪਾਵਾਂਗੇ ਇਹ 'ਚ ਲੂਣ।
ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਹਦਾ اک نا جس طرح آپاں آٹا گُنھدے آں، اوداں دا ڈو بناؤنا، اوداں دا ایہدا آپاں ایہدا بیٹر جیہا بناؤنا۔ ایہنوں ਚੰਗੀ ਤਰ੍ਹਾਂ ਮਸਲ ਮਸਲ ਕੇ ਮਿਕਸ ਕਰ ਲਾਂਗੇ آپاں۔ تے آلو اپنے چنگی طرح مکس ہو گئے آ۔ آہ تسیں دیکھو، چنگی طرح مکس کر لیا۔ تے ایہہ ہتھاں نوں تھوڑا جیہا چپکدا کیونکہ آلو کر کے۔ ایہہ چ تھوڑا جیہا اپنا، تھوڑا جیہا اک چمچ آپاں کراں گے تیل ایڈ، اوہ سرھوں دا، تھوڑا جیہا ہتھاں ਨੂੰ ਮਸਲ ਕੇ تے ایہدے نال ہتھاں ਨੂੰ گھٹ چپکدا وا۔ تے ایہنوں اکٹھا کر لاں گے آپاں سارا۔ جس طرح آپاں آٹا نہیں گُنھدے، اوسے طریقے نال آپاں جنا کو ہوندا اکٹھا کر لاں گے۔ تے ایہدا ہن آپاں بھجیا بناواں گے۔ اوہدے واسطے آپاں کیہڑا ینتر لیاندا، اوہدے وی تہانوں درشن کراؤندے آں۔ تے آلو آپاں مکس کر لئے آ، رکھاں گے کڑاہی ایہہ انگریزی چلھے تے، تے ایہنوں آپاں آن کر لیندے آں۔ بیبیاں سوکھیاں کردیاں، ہور کاہدی گل آ۔ تے ایہدے وچ پاواں گے آپاں سرھوں دا تیل۔ سرھوں دے تیل چ بھجیا بہت ہی کرارا بندا۔ تے باقی تسیں اپنی مرضی نال جیہڑے مرضی تیل چ بنا سکدے جے، پر زیادہ ودھیا ہوؤگا جے تسیں سرھوں دے ਤੇਲ 'ਚ بناؤ تے۔ اودھر اپنا تیل گرم ہوندا تے ایہہ آپاں لیاندا نواں ینتر۔ ایہہ مشین آ، ایہنوں مشین ہی کہہ سکدے آں، بھجیے والی مشین آ۔ تے ایہدے وچ واہوا اوہنے سانوں دتے آ۔ اک آہ سٹار والا وی بن جاندا، ایہہ وی کسے دن ٹرائی کراں گے۔ باقی ایہدے مینوں لگدا چپس بندے ہون گے۔ تے آہ ہیگا ایہہ موٹا بھجیا تے آہ ہیگا بریک بھجیا۔ آپاں اج ایہدے نال ٹرائی کراں گے۔ تے ایہنوں آپاں ہن چلو فٹ کر لیندے آں۔ ایہنوں چنگی طرح مشین نوں تیل نال گریس کراں گے۔ تیل آپاں ایہی گرم لے لاں گے۔ ایسے تیل نال دوویں بنے اوہنوں گریس کر لینا۔ ایسے طرح آپاں مشین دے اندر وی تیل لا لاں گے تے ایہہ پتے جیہے نوں ایہدے وچ پا داں گے۔ فٹ ہو گیا۔ ایہنوں رکھ کے سائیڈ تے۔ ایتھوں تھوڑا جیہا آپاں لواں گے پیڑا، ایہہ جیہڑا آپاں آٹا جیہا گُنھیا ویسن دا تے آلو دا، ایہنوں اس طریقے نال رول جیہا کر لاں گے۔ تیل لاؤن نال نا تھوڑا ایہہ ہوندا وی ہتھ نال گھٹ چپکدا، اوداں ویکھو ہتھاں نال چپکدا، اوہ فیر چنگا جیہا نہیں لگدا۔ اس طریقے نال آپاں ایہنوں فٹ کر داں گے، اتوں نپ داں گے تے ایہنوں ہور وی ساری چنگی طرح بھر داں گے۔ لو جی، مشین 'ਚ آپاں اوہ آلو والا تے ویسن والا سامان بھر لیا، اتوں کر داں گے ایہنوں بند۔ ہٹیاں بند بازار دیاں۔ چنگی طریقے نال آپاں ایہنوں ٹائٹ کر لاں گے۔ لو جی، اپنا تیل گرم ہو گیا تے آپاں ایہنوں چیک کر لاں گے۔ پہلاں تھوڑا جیہا لے لاں گے سامان، اتوں تھوڑا جیہا ویسن لواں گے۔ ہاں، کم تیار پورا اپنا، اوس ویلے اتے آ گیا۔ تے ایہہ وی ایداں ہتھ رکھ کے ویکھیں، سیک آؤندا وا۔ ہن آپاں لے کے مشین نوں لے کے واہگرو دا ناں۔ چلو جی، بابا نانکا مہر کریں۔ واہ جی واہ۔
ਵਾਹ ਜੀ ਵਾਹ, ਇਹ ਬਣ ਗਿਆ ਆਪਣਾ ਭੁਜੀਆ। ਹਾਂਜੀ, ਆਪਣਾ ਭੁਜੀਆ ਵੇਖੋ ਤੇਲ 'ਚ ਸਿਕਣ ਡਿਆ, ਬਿਲਕੁਲ ਘੱਟ ਸੇਕ ਤੇ, ਬਿਲਕੁਲ ਆਪਾਂ ਘੱਟ ਸੇਕ ਤੇ ਇਹਨੂੰ ਅੰਦਰ ਤੱਕ ਪਕਾਉਣਾ, ਤਾਂ ਹੀ ਇਹ ਕੁਰਕੁਰਾ ਹੋਊਗਾ। ਜੇ ਆਪਣਾ ਸੇਕ ਜ਼ਿਆਦਾ ਹੋ ਗਿਆ, ਇਹਨੇ ਬਾਹਰੋਂ ਪਰ ਇਹਦਾ ਕਲਰ ਚੇਂਜ ਹੋ ਜਾਣਾ, ਅੰਦਰੋਂ ਕੱਚਾ ਰਹਿ ਜਾਊਗਾ। ਹੁਣ ਆਪਾਂ ਇਹਨੂੰ ਪਕਾਵਾਂਗੇ ਤੇ ਛੇੜਨਾ ਨਹੀਂ ਇਹਨੂੰ ਆਪਾਂ ਜਿੰਨਾ ਚਿਰ ਆਪਣਾ ਇੱਕ ਸਾਈਡ ਦੀ ਸੇਕ ਨਹੀਂ ਜਾਂਦੀ। ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਨਾਲ ਆਪਾਂ ਘਰ ਵਿੱਚ ਚੀਜ਼ ਤਿਆਰ ਕਰ ਸਕਦੇ ਹਾਂ। ਬਸ ਇੱਕ ਨਾ ਹਿੰਮਤ ਜਿਹੀ ਕਰਨ ਦੀ ਲੋੜ ਹੁੰਦੀ ਆ। ਬਾਕੀ ਆਪਣੇ ਜਵਾਕਾਂ ਪਿੱਛੇ ਆਪਾਂ ਕਿੰਨਾ ਕੁਝ ਕਰਦੇ ਹਾਂ, ਤੇ ਇਹ ਵੀ ਆਪਾਂ ਜਵਾਕਾਂ ਨੂੰ ਬਣਾ ਕੇ ਦੇਣਾ ਘਰੇ। ਤੇ ਵੇਖੋ ਲਓ ਜੀ, ਆਪਣੀ ਇੱਕ ਸਾਈਡ ਪੱਕ ਗਈ ਆ ਤੇ ਆਹ ਚਿਮਟੇ ਦੀ ਮਦਦ ਨਾਲ ਥੋੜ੍ਹਾ ਜਿਹਾ ਜ਼ਿਆਦਾ ਸੇਕ ਗਿਆ ਵਿਚਕਾਇਓਂ, ਸੇਕ ਲੱਗ ਗਿਆ ਤੇ ਇਹਨੂੰ ਆਪਾਂ ਪਾਸਾ ਚੇਂਜ ਕਰ ਦਿਆਂਗੇ ਇਹਦਾ। ਜੀ ਆਪਣਾ ਪਹਿਲਾ ਪੂਰ ਤਿਆਰ ਹੋ ਗਿਆ। ਉਧਰ ਆਪਣਾ ਪਹਿਲਾ ਪੂਰ ਤਿਆਰ ਹੋ ਗਿਆ, ਉਧਰ ਆਪਾਂ ਥਾਲੀ 'ਚ ਟਿਸ਼ੂ ਰੱਖ ਲਏ ਆ ਤੇ ਇੱਥੇ ਆਪਾਂ ਰੱਖਾਂਗੇ ਇਹ ਜਿਹੜਾ ਪਹਿਲਾ ਪੂਰ ਆਪਣਾ ਤਿਆਰ ਹੋਇਆ। ਟਿਸ਼ੂ ਰੱਖਣ ਦਾ ਇੱਕੋ ਇੱਕ ਕਾਰਨ ਆ, ਤਾਂ ਜੋ ਇਹਦਾ ਐਕਸਟਰਾ ਤੇਲ ਹੈ, ਵਾਧੂ ਤੇਲ ਆ, ਉਹ ਥੱਲੇ ਉਹ ਆਪਾਂ ਬਾਕੀ ਪੂਰ ਵੀ। ਆਹ ਚੀਜ਼ ਹੀ ਵੱਖਰੀ ਬਣੀ ਜਾਂਦੀ ਨੂਰ। ਹਾਂ। ਚਲੋ। ਤੇ ਹਾਂਜੀ, ਭੁਜੀਆ ਆਪਾਂ ਸਾਰਾ ਬਣਾ ਲਿਆ ਤੇ ਆਹ ਜਿਹੜੇ ਬਚੇ ਸਮਾਨ ਦੀਆਂ, ਇਹਦੀਆਂ ਆਪਾਂ ਥੋੜ੍ਹੀ ਥੋੜ੍ਹੀ ਛੋਟੀਆਂ ਪਕੌੜੀਆਂ ਬਣਾ ਤੀਆਂ। ਜਿਹੜਾ ਵੀ ਮਸ਼ੀਨ ਦੇ ਵਿੱਚੋਂ ਸਮਾਨ ਨਿਕਲਿਆ, ਬੈਟਰ ਜਿਹਾ, ਉਹਨੂੰ ਆਪਾਂ ਪਕੌੜੀਆਂ ਬਣਾ ਤੀਆਂ, ਸਿੱਕਦੀਆਂ ਪਈਆਂ। ਆਪਣਾ ਭੁਜੀਆ, ਇਹਨੂੰ ਆਪਾਂ ਥੋੜ੍ਹਾ ਜਿਹਾ ਨਾ ਬਰੀਕ ਕਰ ਲਾਂਗੇ ਚੰਗੀ ਤਰ੍ਹਾਂ। ਬਹੁਤ ਵਧੀਆ ਭੁਜੀਆ ਬਣਿਆ। ਇਹਨੂੰ ਆਪਾਂ ਐਸ ਪਲੇਟ 'ਚ ਹੁਣ ਕੱਢ ਲਾਂਗੇ, ਕਿਉਂ ਥੱਲੇ ਇਹਦੇ ਟਿਸ਼ੂ ਆ, ਉਹਨਾਂ ਨੇ ਸਾਰਾ ਇਹਦਾ ਵਾਧੂ ਤੇਲ ਉਹ ਆਪਣੇ ਵਿੱਚ ਅੰਦਰ ਸੋਖ ਲਿਆ ਤੇ ਭੁਜੀਆ ਆਪਾਂ ਸਾਰਾ ਬਾਹਰ ਕੱਢ ਲਾਂਗੇ। ਬੜਾ ਵਧੀਆ ਤਿਆਰ ਹੋਇਆ। ਕੀਰਤੀ, ਇੱਕ ਦਿਖਾ ਬੰਦੇ ਆਪਣੇ ਪਿੱਛੇ। ਉਹ ਤਾਂ ਹਾਂ, ਕੋਈ ਗੱਲ ਨਹੀਂ। ਹਾਂ, ਤੇ ਬੱਚੇ ਸਾਡੇ ਬਿਲਕੁਲ ਤਿਆਰ ਆ ਖਾਣ ਨੂੰ, ਤੇ ਬਸ ਅਸੀਂ ਵੇਟ ਹੀ ਕਰਨ ਡਏ ਵੀ ਕਦੋਂ ਅਸੀਂ ਵੀਡੀਓ the and ਕਰੀਏ। ਉਹ ਵਿੱਚੋਂ ਮੰਗੀ ਜਾਂਦੇ ਸੀ, ਮੈਂ ਕਿਹਾ ਮੈਨੂੰ ਵੀਡੀਓ ਤੇ ਬਣਾ ਲੈਣ ਦਿਓ। ਤੇ ਹੁਣ ਆਪਾਂ ਬੱਚਿਆਂ ਨੂੰ ਦਿੰਦੇ ਆਂ। ਤਾਂ ਦੋ। ਤੇ ਲਓ ਜੀ, ਆਪਾਂ ਭੁਜੀਆ ਤਿਆਰ ਕਰ ਲਿਆ, ਹੁਣ ਆਪਾਂ ਬੱਚਿਆਂ 'ਚ ਵੰਡਦੇ ਆਂ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਆ ਤੇ ਆਪਾਂ ਚੰਗਾ ਖਾਈਏ ਤੇ ਚੰਗੀ ਜ਼ਿੰਦਗੀ ਜੀਏ। ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਤੇ ਲਓ ਪੁੱਤ, ਆਪਣੀਆਂ ਪਲੇਟੀਆਂ ਲਿਆਓ। ਲਓ, ਇਹ ਕੌਲੀਆਂ ਐਡੀਆਂ ਨਹੀਂ ਵੱਡੀਆਂ ਲਿਆਂਦੀਆਂ ਜੇ।
ਕੌਲੀ ਵੱਡੀ ਐ, ਇਹਨੇ ਛੋਟੀ ਲਈ।
ਤੇ ਤੂੰ ਛੋਟੀ ਤੇ ਨਿੱਕੀ ਕੌਲੀ ਲਿਆਂਦੀ। ਲਓ ਪੁੱਤ, ਛਕੋ। ਓਏ ਆਪੇ ਹੀ ਤੂੰ ਆਪੇ ਚੋਰੀ ਕਰੀ ਜਾਣਾ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ।